ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਅੱਜ ਦੀ ਕਹਾਣੀ ਹੈ Baldev Singh Grewal ਜੀ ਦੀ ਲਿਖੀ ਖੱਟੀ ਕਮਾਈ। ਭਰੇ ਦਿਲ ਨਾਲ ਤੁਰਦਾ ਪਿੰਡ ਦੇ ਬਸੀਮੇ ਤੱਕ ਆ ਗਿਆ ਸਾਂ। ਇੱਕ ਵਾਰ ਪਿੱਛੇ ਮੁੜ ਕੇ ਦੇਖਣ ਨੂੰ ਰੂਹ ਕੀਤੀ। ਪਿੰਡ ਦੇ ਚੜ੍ਹਦੇ ਪਾਸੇ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਅੱਜ ਵੀ ਉਂਝ ਹੀ ਅੱਧ ਅਸਮਾਨੇ ਝੂਲ ਰਿਹਾ ਸੀ। ਪਿੰਡ ਦੇ ਬਹੁਤੇ ਘਰਾਂ ਦਾ ਨਕਸ਼ਾ ਇੰਨੇ ਸਾਲਾਂ ਵਿੱਚ ਬਦਲ ਗਿਆ ਸੀ, ਪਰ ਇਹਨਾਂ ਵੱਲ ਦੇਖਦਿਆਂ ਉਸੇ ਤਰ੍ਹਾਂ ਹੀ ਦਿਲ ਭਰ ਆਇਆ, ਜਿਸ ਤਰ੍ਹਾਂ ਕੋਈ 40 ਸਾਲ ਪਹਿਲਾਂ ਪਰਦੇਸ ਤੁਰਨ ਲੱਗਿਆਂ ਮਨ ਭਰ ਆਇਆ ਸੀ। ਉਦੋਂ ਘਰੋਂ ਤੁਰਨ ਲੱਗਿਆ ਸਾਂ ਤਾਂ ਮੈਂ ਇੱਕ ਚੀਜ਼ ਨੂੰ ਗਹੁ ਨਾਲ ਦੇਖਿਆ ਸੀ, ਘਰ ਦੇ ਕੱਚੇ ਦਲਾਨ ਨੂੰ, ਉਸ ਪਿੱਛੇ ਬਣੀਆਂ ਕੋਠੜੀਆਂ ਨੂੰ। ਮੈਂ ਇੱਕ ਇੱਕ ਚੀਜ਼ ਨੂੰ ਆਪਣੇ ਮਨ ਵਿੱਚ ਵਸਾ ਰਿਹਾ ਸਾਂ। ਮੈਂ ਇਸੇ ਘਰ ਵਿੱਚ ਪੈਦਾ ਹੋਇਆ ਸਾਂ, ਇਸੇ ਵਿੱਚ ਪਲ ਕੇ ਜਵਾਨ ਹੋਇਆ ਸਾਂ। ਪਤਾ ਨਹੀਂ ਮੁੜ ਇਸ ਘਰ ਦੇ ਦਰਸ਼ਨ ਹੋਣੇ ਹਨ। ਇਹ ਸੋਚ-ਸੋਚ ਮਨ ਭਰ ਆਉਂਦਾ ਸੀ, ਪਰ ਅੱਥਰੂ ਵਗਣ ਨਹੀਂ ਸਾਂ ਦੇ ਰਿਹਾ। ਮੈਂ ਰੋ ਪਿਆ ਤਾਂ ਬਾਕੀ ਪਰਿਵਾਰ ਦਾ ਕੀ ਹੋਵੇਗਾ? ਮਾਂ ਤਾਂ ਸਵੇਰ ਦੀ ਹੀ ਅੱਜੀ-ਭੱਜੀ ਕਈ ਵਾਰ ਰੋ ਚੁੱਕੀ ਸੀ। ਮੈਂ ਆਪਣੇ ਘਰ ਦੀ ਇੱਕ ਇੱਕ ਚੀਜ਼ ਨੂੰ ਮਨ ਵਿੱਚ ਵਸਾ ਕੇ ਜਦ ਘਰੋਂ ਬਾਹਰ ਹੋਇਆ ਤਾਂ ਇੱਕ ਹੂਕ ਜਿਹੀ ਦਿਲ 'ਚੋਂ ਨਿਕਲੀ ਸੀ। ਰੋਕਦਿਆਂ ਰੋਕਦਿਆਂ ਵੀ ਮੇਰੇ ਅੱਥਰੂ ਵਹਿ ਤੁਰੇ ਸਨ। ਮਾਂ ਨੇ ਆਪਣੇ ਅੱਥਰੂ ਪੂੰਝ ਲਏ ਸਨ ਤੇ ਮੈਨੂੰ ਕਿਹਾ ਸੀ, "ਨਾ ਵੇ ਪੁੱਤ, ਦਿਲ ਛੋਟਾ ਨਾ ਕਰ। ਪਰਦੇਸ ਚੱਲਿਆਂ ਤਾਂ ਕੀ ਹੋਇਆ? ਇਹ ਘਰ ਤੇਰਾ ਹੀ ਐ, ਤੇਰਾ ਹੀ ਰਹਿਣਾ। ਖੱਟ ਕਮਾ ਕੇ ਸੁੱਖ ਸੁਖੀਲੀ ਆ।" ਬਾਪੂ ਦਾ ਬੁੱਢਾ ਹੱਥ ਮੇਰੇ ਮੋਢੇ 'ਤੇ ਆ ਟਿਕਿਆ ਸੀ। ਉਹਨਾਂ ਦੇ ਚਿਹਰੇ ਵੱਲ ਦੇਖਿਆ ਸੀ ਤਾਂ ਉਹਨਾਂ ਦੀਆਂ ਅੱਖਾਂ 'ਚੋਂ ਇੱਕ ਖਾਲੀਪਣ ਜਿਹਾ ਮੇਰੇ ਵੱਲ ਝਾਕ ਰਿਹਾ ਸੀ। ਅਜਿਹਾ ਖਾਲੀਪਣ, ਅਜਿਹੀ ਵੀਰਾਨਗੀ ਮੈਂ ਪਹਿਲਾਂ ਕਦੇ ਉਹਨਾਂ ਦੀਆਂ ਅੱਖਾਂ ਵਿੱਚ ਨਹੀਂ ਦੇਖੀ। ਉਦੋਂ ਅੱਧਿਓਂ ਵੱਧ ਪਿੰਡ ਮੈਨੂੰ ਤੋਰਨ ਲਈ ਮੇਰੇ ਨਾਲ ਚੱਲ ਪਿਆ ਸੀ। ਭੂਆ ਤੇ ਮਾਸੀਆਂ ਤਾਂ ਪਹਿਲਾਂ ਹੀ ਆਈਆਂ ਹੋਈਆਂ ਸਨ। ਇਸੇ ਬਸੀਮੇ ਤੱਕ ਸਾਰੇ ਮੇਰੇ ਨਾਲ ਆਏ ਸਨ। ਬਾਪੂ ਦੇ ਵਾਰ-ਵਾਰ ਮਨ੍ਹਾ ਕਰਨ 'ਤੇ ਮਾਂ ਆਖੀ ਜਾ ਰਹੀ ਸੀ, "ਹੋਰ ਚਾਰ ਕੁ ਕਦਮ ਚੱਲ ਲੈਣ ਦੇ ਮੇਰੇ ਪੁੱਤ ਨਾਲ।" ਇਹ ਆਖਣ ਤੋਂ ਬਾਅਦ ਜਦ ਮਾਂ ਲੰਮਾ ਜਿਹਾ ਸਾਹ ਲੈਂਦੀ ਤਾਂ ਉਸ ਦੇ ਕਈ-ਕਈ ਅਰਥ ਬਣ ਕੇ ਮੇਰੇ ਦਿਮਾਗ ਵਿੱਚ ਧੱਸ ਜਾਂਦੇ ਸਨ ਤੇ ਮੈਂ ਆਪਣੇ ਆਪ ਨੂੰ ਕਾਬੂ ਵਿੱਚ ਰੱਖਦਾ ਬੁੱਤ ਜਿਹਾ ਬਣਿਆ ਤੁਰਿਆ ਆਇਆ ਸੀ। ਇਸੇ ਥਾਂ ਆ ਕੇ ਬਾਪੂ ਰੁਕ ਗਿਆ ਸੀ। ਸਭ ਨੂੰ ਪਿੱਛੇ ਮੁੜ ਚੱਲਣ ਲਈ ਕਿਹਾ ਸੀ। ਸਾਰੇ ਮੈਨੂੰ ਗਲ ਲੱਗ ਕੇ ਮਿਲੇ ਸਨ। ਸਭ ਨੇ ਅਸੀਸਾਂ ਦਿੱਤੀਆਂ ਸਨ। ਮਾਂ ਆਪਣੇ ਹੱਥ ਮੇਰੇ ਸਿਰ ਤੋਂ ਚੁੱਕ ਨਹੀਂ ਸੀ ਰਹੀ। "ਪੁੱਤ, ਵਿਦੇਸ਼ਾਂ ਦਾ ਮਾਮਲਾ, ਆਪਣਾ ਖ਼ਿਆਲ ਰੱਖੀਂ, ਖੱਟ ਕਮਾ ਕੇ ਘਰ ਆ। ਕਿਤੇ ਸਾਨੂੰ ਬੁੱਢਿਆਂ ਨੂੰ ਭੁੱਲ ਨਾ ਜਾਵੀਂ।" ਬਾਪੂ ਨੇ ਮੂੰਹ ਦੂਜੇ ਪਾਸੇ ਕਰੀ ਘੁਰਕੀ ਜਿਹੀ ਮਾਰੀ ਸੀ। "ਚੱਜ ਦੀ ਗੱਲ ਕਰਿਆ ਕਰ, ਤੂੰ ਖੁਸ਼ ਹੋ, ਪੁੱਤ ਅਮਰੀਕਾ ਚੱਲਿਆ, ਕਰਮਾਂ ਵਾਲੇ ਜਾਂਦੇ ਨੇ ਉੱਥੇ। ਸਾਡਾ ਪੁੱਤ ਐ, ਭੁੱਲ ਕਿਵੇਂ ਜਾਊ?" ਉਦੋਂ ਵੀ ਇੱਥੇ ਮੈਂ ਪਿੰਡ ਵੱਲ ਵੇਖਿਆ ਸੀ ਤਾਂ ਨਿਸ਼ਾਨ ਸਾਹਿਬ ਇੰਜ ਹੀ ਹਵਾ ਵਿੱਚ ਝੂਲ ਰਿਹਾ ਸੀ। 37 ਸਾਲੀਂ ਪਹਿਲੀ ਵਾਰ ਮੁੜਿਆ ਸਾਂ ਤੇ ਦੂਰੋਂ ਸਭ ਤੋਂ ਪਹਿਲੋਂ ਇਹੀ ਨਿਸ਼ਾਨ ਸਾਹਿਬ ਹੀ ਨਜ਼ਰ ਆਇਆ ਸੀ।
ਘਰ ਪੁੱਜਿਆ ਸਾਂ ਤਾਂ ਸਭ ਕੁਝ ਬਦਲ ਚੁੱਕਾ ਸੀ। ਪੁਰਾਣੇ ਘਰ ਦੀ ਥਾਂ ਪੱਕਾ ਨਵਾਂ ਘਰ ਬਣ ਚੁੱਕਿਆ ਸੀ। ਇਹ ਘਰ ਮੇਰੀ ਹੀ ਕਮਾਈ ਨਾਲ ਬਣਿਆ ਸੀ। ਮੇਰੇ ਛੋਟੇ ਭਰਾ ਅੱਗੇ-ਅੱਗੇ ਹੋ ਕੇ ਮੈਨੂੰ ਸਭ ਕੁਝ ਦਿਖਾ ਰਹੇ ਸਨ। ਸਭ ਖੁਸ਼ ਸਨ, ਮਾਂ ਵੀ, ਬਾਪੂ ਵੀ, ਪਰ ਮੇਰੀਆਂ ਅੱਖਾਂ ਉਸ ਘਰ ਨੂੰ ਤਲਾਸ਼ ਕਰ ਰਹੀਆਂ ਸਨ, ਜਿਸ ਨੂੰ ਮੈਂ ਛੱਡ ਕੇ ਗਿਆ ਸੀ। ਮੈਂ ਤਾਂ ਉਸੇ ਘਰ ਵਿੱਚ ਪਰਤਣ ਦੇ ਸੁਪਨੇ ਦੇਖ ਰਿਹਾ ਸੀ ਤੇ ਅਚੇਤ ਹੀ ਉਸ ਘਰ ਨੂੰ ਢਾਹ ਕੇ ਨਵਾਂ ਘਰ ਬਣਾਉਣ ਲਈ ਪੈਸੇ ਭੇਜਦਾ ਰਿਹਾ ਸੀ। ਅਗਲੀ ਵਾਰ ਆਇਆ ਸਾਂ ਤਾਂ ਬਾਪੂ ਹਸਪਤਾਲ ਸੀ, ਜਿਵੇਂ ਮੈਨੂੰ ਹੀ ਉਡੀਕ ਰਿਹਾ ਸੀ। ਮੈਂ ਪੁੱਜਾ ਸਾਂ ਤਾਂ ਅਗਲੇ ਹੀ ਦਿਨ ਉਹ ਚੱਲ ਵਸਿਆ ਸੀ। ਉਸ ਦੇ ਭੋਗ ਤੋਂ 10 ਦਿਨਾਂ ਬਾਅਦ ਮੈਂ ਮੁੜਨ ਲੱਗਾ ਸਾਂ ਤਾਂ ਮਾਂ ਨੇ ਕਿਹਾ ਸੀ, ਕਿਹਾ ਨਹੀਂ, ਲੇਰ ਮਾਰੀ ਸੀ, "ਵੇ ਪੁੱਤ, ਹੁਣ ਮੈਨੂੰ ਕਿਸ ਆਸਰੇ ਛੱਡ ਕੇ ਚੱਲਿਆ ਏਂ?" ਮਾਂ ਦੀ ਇਸ ਲੇਰ ਨਾਲ ਮੇਰਾ ਦਿਲ ਚੀਰਿਆ ਜਿਹਾ ਗਿਆ ਸੀ। ਭਰਾਵਾਂ ਨੇ ਮਾਂ ਨੂੰ ਸਮਝਾਇਆ ਸੀ, "ਅਸੀਂ ਜੂ ਹਾਂ ਮਾਂ, ਤੂੰ ਕਿਉਂ ਘਬਰਾਉਂਦੀ ਏਂ? ਭਾ ਦਾ ਉੱਥੇ ਘਰ ਐ, ਬਾਲ ਪਰਿਵਾਰ ਐ, ਉਹਨੇ ਤਾਂ ਮੁੜਨਾ ਈ ਐ।" ਉਹਨਾਂ ਠੀਕ ਹੀ ਕਿਹਾ ਸੀ, ਪਰ ਫਿਰ ਵੀ ਮੈਨੂੰ ਲੱਗਾ ਸੀ ਉਹਨਾਂ ਦੀ ਇਸ ਗੱਲ ਨੇ ਮੈਨੂੰ ਅਲੱਗ ਜਿਹਾ ਕਰ ਦਿੱਤਾ ਸੀ। ਉਦੋਂ ਵੀ ਮਾਂ ਭਰਾਵਾਂ ਦੇ ਰੋਕਦਿਆਂ-ਰੋਕਦਿਆਂ ਬਸੀਮੇ ਤੱਕ ਤੁਰ ਆਈ ਸੀ। ਬੜੀ ਮੁਸ਼ਕਲ ਉਸ ਨੂੰ ਮੋੜਿਆ ਸੀ, ਪਰ ਉਹ ਕੁਝ ਦੂਰ ਜਾ ਕੇ ਖੜ੍ਹ ਗਈ ਸੀ। ਦੂਰ ਤੱਕ ਮੈਂ ਮੁੜ-ਮੁੜ ਕੇ ਦੇਖ ਰਿਹਾ ਸੀ, ਉਹ ਉੱਥੇ ਹੀ ਖੜ੍ਹੀ ਰਹੀ ਦੇਖਦੀ ਰਹੀ ਸੀ। ਉਸ ਦੇ ਇੰਜ ਦੇਖੀ ਜਾਣ ਨੇ ਮੈਨੂੰ ਬਹੁਤ ਭਾਵੁਕ ਕਰ ਦਿੱਤਾ ਸੀ। ਮੈਂ ਫੈਸਲਾ ਜਿਹਾ ਕਰ ਲਿਆ ਸੀ, ਬਹੁਤ ਖੱਟ ਕਮਾ ਲਿਆ ਹੈ, ਜਲਦ ਮੁੜ ਆਵਾਂਗਾ, ਪਿੰਡ ਰਹਾਂਗਾ ਤੇ ਮਾਂ ਦੀ ਸੇਵਾ ਕਰਾਂਗਾ। ਭਰਾਵਾਂ ਨੇ ਦੱਸਿਆ ਸੀ, ਲਾਗਲੇ ਪਿੰਡ 20 ਏਕੜ ਜ਼ਮੀਨ ਵਿਕਾਊ ਹੈ। ਮੈਂ ਉਹ ਖਰੀਦਣ ਦਾ ਫੈਸਲਾ ਕਰ ਲਿਆ ਸੀ। ਆਪਣੀ ਪਤਨੀ ਨਾਲ ਸਲਾਹ ਕੀਤੀ ਸੀ। ਉਹ ਜ਼ਮੀਨ ਖਰੀਦ ਲਈ ਸੀ, ਪਰ ਬੱਚੇ ਪਰਤਣ ਨੂੰ ਨਾ ਮੰਨੇ। ਕੁਝ ਸਾਲ ਅਜੀਬ ਸ਼ਸ਼ੋਪੰਜ ਵਿੱਚ ਗੁਜ਼ਰੇ। ਇਸੇ ਦੌਰਾਨ ਹੀ ਮਾਂ ਚੱਲ ਵਸੀ। ਮੈਂ ਮਾਂ ਦੇ ਭੋਗ ਉੱਤੇ ਵੀ ਨਾ ਆਇਆ। ਸ਼ਾਇਦ ਅਜਿਹਾ ਕਰਕੇ ਮੈਂ ਆਪਣੇ ਆਪ ਨੂੰ ਸਜ਼ਾ ਦੇ ਲਈ ਸੀ। ਸੋਚਿਆ ਸੀ, ਮਾਂ ਦੀ ਸੇਵਾ ਤਾਂ ਕੀਤੀ ਨਹੀਂ, ਇਹ ਫਾਲਤੂ ਰਸਮਾਂ ਵਿੱਚ ਪੁੱਜਣ ਦਾ ਕੀ ਫ਼ਾਇਦਾ। ਉਸ ਤੋਂ ਬਾਅਦ ਜਦ ਵੀ ਪਰਤਿਆ ਸਾਂ, ਇੱਕ ਮਹਿਮਾਨ ਵਾਂਗ, ਪਰਦੇਸੀ ਵਾਂਗ। ਭਰਾਵਾਂ ਨੂੰ ਚਾਅ ਚੜ੍ਹ ਜਾਂਦਾ ਸੀ, ਭਰਜਾਈਆਂ ਹੱਸ-ਹੱਸ ਸੇਵਾ ਕਰਦੀਆਂ ਸਨ। ਮੈਂ ਜਦ ਵੀ ਵਾਪਸ ਆ ਕੇ ਪਿੰਡ ਵੱਸਣ ਦੀ ਗੱਲ ਕਰਦਾ ਸਾਂ, ਭਰਾ ਹੱਸ ਛੱਡਦੇ ਸਨ, "ਭਾ, ਤੇਰੇ ਤੋਂ ਇੱਥੇ ਕਿੱਥੇ ਰਹਿ ਹੋਣਾ ਹੁਣ, ਉੱਥੋਂ ਦੇ ਸੁੱਖ ਆਰਾਮ ਇੱਥੇ ਕਿੱਥੇ।" ਮੈਂ ਜਦ ਵੀ ਨਾਲ ਦੇ ਪਿੰਡ ਦੀ ਲੱਗਦੀ ਜ਼ਮੀਨ ਦੀ ਗੱਲ ਕਰਦਾ, ਉਸ ਦੀ ਆਮਦਨ ਬਾਰੇ ਪੁੱਛਦਾ, ਉਹ ਹੱਸ ਕੇ ਟਾਲ ਦਿੰਦੇ, "ਭਾ, ਖੇਤੀ 'ਚ ਅੱਜ-ਕੱਲ੍ਹ ਕੋਈ ਆਮਦਨ ਨਹੀਂ, ਮਸਾਂ ਲੱਗ-ਲਬੇੜ ਈ ਹੁੰਦੈ।" ਮੈਂ ਕਦੇ ਵੀ ਉਹਨਾਂ ਨਾਲ ਹਿਸਾਬ-ਕਿਤਾਬ ਕਰਨ ਦਾ ਹੌਸਲਾ ਨਹੀਂ ਸੀ ਕਰ ਸਕਿਆ। ਖ਼ਾਨਦਾਨੀ ਜ਼ਮੀਨ ਦਾ ਨਾ ਸਹੀ, ਮੇਰੀ ਆਪਣੀ ਖਰੀਦੀ ਜ਼ਮੀਨ ਦਾ ਮੈਨੂੰ ਕੋਈ ਸੁੱਖ ਨਹੀਂ? ਮੈਨੂੰ ਕੁਝ ਨਾ ਵੀ ਦੇਣ, ਪਰ ਕੁਝ ਦੱਸਣ ਤਾਂ ਸਹੀ। ਪਰ ਉਹ ਕੁਝ ਮੇਰੇ ਹੱਥ ਉੱਤੇ ਧਰਨ ਦੀ ਥਾਂ ਮੈਥੋਂ ਹੀ ਕਿਸੇ ਨਾ ਕਿਸੇ ਬਹਾਨੇ ਨਾਲ ਕੁਝ ਨਾ ਕੁਝ ਝਾੜ ਲੈਂਦੇ ਸਨ। ਕਦੇ ਮੋਟਰ ਖ਼ਰਾਬ, ਕਦੇ ਟਰੈਕਟਰ ਖ਼ਰਾਬ। ਮੇਰੇ ਹੀ ਖਰੀਦ ਕੇ ਦਿੱਤੇ ਟਰੈਕਟਰ ਦਾ ਮੈਨੂੰ ਫ਼ਾਇਦਾ ਤਾਂ ਕਦੇ ਨਹੀਂ ਸੀ ਹੋਇਆ, ਉਸ ਉੱਤੇ ਖ਼ਰਚਾ ਜ਼ਰੂਰ ਕਰਨਾ ਪੈ ਜਾਂਦਾ ਸੀ। ਹੁਣ ਜ਼ਿੰਦਗੀ ਦਾ ਆਖ਼ਰੀ ਪਹਿਰ ਆ ਗਿਆ ਸੀ। ਨੌਕਰੀ ਤੋਂ ਰਿਟਾਇਰ ਹੋ ਗਿਆ ਸਾਂ। ਨੂੰਹਾਂ-ਪੁੱਤਾਂ ਵਿੱਚ ਰਹਿੰਦਿਆਂ ਜਦ ਵੀ ਕੋਈ ਉਦਾਸੀ ਹੁੰਦੀ, ਮੈਂ ਪਿੰਡ ਜਾ ਕੇ ਵੱਸਣ ਦੇ ਸੁਪਨੇ ਲੈਣ ਲੱਗ ਜਾਂਦਾ ਸਾਂ।
ਮੇਰੀ ਪਤਨੀ ਵੀ ਆਂਹਦੀ, ਦੂਰ ਰਹਾਂਗੇ ਤਾਂ ਪਿਆਰ ਮੁਹੱਬਤ ਬਣਿਆ ਰਹੂ, ਉਂਜ ਵੀ ਪਿੰਡ 'ਚ ਆਰਾਮ ਨਾਲ ਰਹਾਂਗੇ। ਤੇ ਇਸ ਵਾਰ ਮੈਂ ਫੈਸਲਾ ਕਰਕੇ ਆਇਆ ਸਾਂ ਕਿ ਭਰਾਵਾਂ ਨੂੰ ਆਖਾਂਗਾ, ਤੁਸੀਂ ਬਥੇਰੀ ਕਮਾਈ ਖਾ ਲਈ, ਹੁਣ ਬੁਢਾਪੇ ਵਿੱਚ ਮੇਰੀ ਜ਼ਮੀਨ ਮੈਨੂੰ ਦੇ ਦਿਓ। ਬੁਢਾਪੇ ਵਿੱਚ ਤਾਂ ਮੈਂ ਆਰਾਮ ਨਾਲ ਬੈਠ ਕੇ ਆਪਣੀ ਕਮਾਈ ਦਾ ਸੁੱਖ ਮਾਣ ਸਕਾਂ। ਢੰਗੀ-ਢੰਗੀ ਜਦ ਮੈਂ ਇਹ ਗੱਲ ਆਪਣੇ ਭਰਾਵਾਂ ਨਾਲ ਕੀਤੀ ਤਾਂ ਓਨੀ ਸੰਜੀਦਗੀ ਨਾਲ ਲਈ ਹੀ ਨਾ। ਛੋਟਾ ਕਹਿਣ ਲੱਗਾ, "ਭਾ ਤੈਥੋਂ ਨਹੀਂ ਰਿਹਾ ਜਾਣਾ ਹੁਣ ਇੱਥੇ, ਉੱਥੋਂ ਵਾਲਾ ਸੁੱਖ ਆਰਾਮ ਇੱਥੇ ਕਿੱਥੇ, ਨਾਲੇ ਜ਼ਮੀਨਾਂ 'ਚੋਂ ਅੱਜ-ਕੱਲ੍ਹ ਕਿਤੇ ਕਮਾਈਆਂ ਹੁੰਦੀਆਂ, ਜ਼ਿਮੀਂਦਾਰ ਤਾਂ ਇੱਥੇ ਖ਼ੁਦਕੁਸ਼ੀਆਂ ਕਰਦੇ ਫਿਰਦੇ ਆ।" ਦੂਜਾ ਭਰਾ ਕੁਝ ਬੋਲਿਆ ਹੀ ਨਹੀਂ ਸੀ ਜਦ ਮੈਂ ਜ਼ੋਰ ਦੇ ਕੇ ਕਿਹਾ, "ਤੁਹਾਡੀ ਭਰਜਾਈ ਵੀ ਚਾਹੁੰਦੀ ਹੈ ਅਸੀਂ ਪਿੰਡ ਆ ਕੇ ਰਹੀਏ।" ਛੋਟੇ ਭਰਾ ਨੇ ਇੰਨਾ ਹੀ ਕਿਹਾ, "ਕਰ ਲਓ ਵਿਚਾਰ, ਉਂਜ ਹੈ ਔਖ ਈ।" ਇੱਕ ਦਿਨ ਬਾਹਰੋਂ ਖੇਤਾਂ 'ਚੋਂ ਆਇਆ ਤਾਂ ਮੇਰੇ ਕੰਨੀਂ ਛੋਟੇ ਭਰਾ ਦੇ ਵੱਡੇ ਪੁੱਤਰ ਦੀ ਆਵਾਜ਼ ਪਈ, "ਤੁਸੀਂ ਉਸ ਨੂੰ ਦੱਸਦੇ ਕਿਉਂ ਨਹੀਂ? ਉਸ ਦੀ ਕਿਹੜੀ ਜ਼ਮੀਨ? ਜ਼ਮੀਨ ਤਾਂ ਸਾਡੇ ਨਾਂ ਐ।" ਛੋਟੀ ਭਰਜਾਈ ਆਖ ਰਹੀ ਸੀ, "ਨਾ ਅਮਰੀਕਾ ਦੀ ਕਮਾਈ ਨਾਲ ਉਹਦਾ ਢਿੱਡ ਨਹੀਂ ਭਰਿਆ, ਜੋ ਹੁਣ ਭਰਾਵਾਂ ਦੇ ਜੀਆਂ ਮੂੰਹੋਂ ਰੋਟੀ ਖੋਹਣ ਨੂੰ ਫਿਰਦੈ।" ਮੈਂ ਬਿਨਾਂ ਬਿੜਕ ਕੀਤਿਆਂ ਘਰੋਂ ਬਾਹਰ ਆ ਗਿਆ। ਹਵੇਲੀ ਆ ਕੇ ਲੇਟ ਗਿਆ। ਕੁਝ ਦੇਰ ਬਾਅਦ ਨਿੱਕਾ ਭਰਾ ਆਇਆ, ਕਹਿਣ ਲੱਗਾ, "ਭਾ, ਤੂੰ ਘਰ ਰੋਟੀ ਖਾਣ ਨਹੀਂ ਆਇਆ?" ਮੈਂ ਇੰਨਾ ਹੀ ਕਿਹਾ, "ਪਤਾ ਨਹੀਂ ਅੱਜ ਭੁੱਖ ਹੀ ਨਹੀਂ, ਚੱਲ ਕੋਈ ਨਹੀਂ, ਠਹਿਰ ਕੇ ਖਾ ਲਈਂ।" ਪਰ ਠਹਿਰ ਕੇ ਵੀ ਮੇਰਾ ਕੁਝ ਖਾਣ ਨੂੰ ਚਿੱਤ ਨਾ ਕੀਤਾ। ਰਾਤੀਂ ਨੀਂਦ ਵੀ ਚੱਜ ਨਾਲ ਨਾ ਆਈ। ਭਰਜਾਈ ਦੀ ਗੱਲ ਵਾਰ-ਵਾਰ ਕੰਨਾਂ ਵਿੱਚ ਗੂੰਜਦੀ ਰਹੀ, "ਨਾ ਅਮਰੀਕਾ ਦੀ ਕਮਾਈ ਨਾਲ ਉਹਦਾ ਢਿੱਡ ਨਹੀਂ ਭਰਿਆ, ਜੋ ਹੁਣ ਭਰਾਵਾਂ ਦੇ ਜੀਆਂ ਮੂੰਹੋਂ ਰੋਟੀ ਖੋਹਣ ਨੂੰ ਫਿਰਦੈ।" ਅਗਲੇ ਦਿਨ ਤੁਰਨ ਲੱਗਾ ਤਾਂ ਭਰਾਵਾਂ ਨੇ ਨਾਲ ਤੋਰਨ ਆਉਣਾ ਚਾਹਿਆ, ਮੈਂ ਵਰਜ ਦਿੱਤਾ। ਉਹਨਾਂ ਵੀ ਬਹੁਤ ਖਹਿੜਾ ਨਾ ਕੀਤਾ। ਛੋਟੀ ਭਰਜਾਈ ਨੇ ਪੈਰੀਂ ਹੱਥ ਲਾਇਆ, ਮੈਂ ਸਿਰ 'ਤੇ ਹੱਥ ਰੱਖ ਕੇ ਅਸੀਸ ਦਿੱਤੀ, "ਰਾਜ਼ੀ ਖੁਸ਼ੀ ਵਸੋ।" ਉਸ ਦਾ ਪੁੱਤਰ ਜੱਫੀ ਪਾ ਕੇ ਮਿਲਿਆ। ਮੈਂ ਉਸ ਨੂੰ ਕਲਾਵੇ ਵਿੱਚ ਲੈ ਕੇ ਕਿਹਾ, "ਜਵਾਨੀਆਂ ਮਾਣੋ, ਰੱਜ-ਰੱਜ ਕਮਾਈਆਂ ਕਰੋ।" ਮੈਂ ਭਰੇ ਮਨ ਨਾਲ ਤੁਰਦਾ-ਤੁਰਦਾ ਪਿੰਡ ਦੇ ਬਸੀਮੇ ਤੱਕ ਆ ਗਿਆ। ਇੱਕ ਵਾਰ ਪਿੱਛੇ ਮੁੜ ਕੇ ਦੇਖਣ ਨੂੰ ਰੂਹ ਕੀਤੀ। ਗੁਰਦੁਆਰੇ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਸੀ। ਮੈਂ ਇਕੱਲਾ ਖੜ੍ਹਾ ਸਾਂ। ਮੇਰੀਆਂ ਅੱਖਾਂ ਭਰ ਆਈਆਂ। ਮਾਂ ਦੀ ਆਵਾਜ਼ ਕੰਨੀਂ ਪਈ, "ਨਾ ਵੇ ਪੁੱਤ, ਦਿਲ ਛੋਟਾ ਨਾ ਕਰ। ਪਰਦੇਸ ਚੱਲਿਐਂ ਤਾਂ ਕੀ ਹੋਇਆ? ਇਹ ਘਰ ਤੇਰਾ ਈ ਐ, ਤੇਰਾ ਈ ਰਹਿਣੈ। ਖੱਟ ਕਮਾ ਕੇ ਸੁਖੀ-ਸੁਖੀ ਆ।" ਮੈਂ ਆਪਣਾ ਹੱਥ ਆਪਣੇ ਮੋਢੇ ਉੱਤੇ ਰੱਖਿਆ। ਬਾਪੂ ਦਾ ਬੁੱਢਾ ਹੱਥ ਟੋਲਿਆ, ਪਰ ਉਹ ਤਾਂ ਕਿਤੇ ਹੈ ਹੀ ਨਹੀਂ ਸੀ। ਮੇਰਾ ਹੌਕਾ ਜਿਹਾ ਨਿਕਲ ਗਿਆ। ਮੈਂ ਅੱਖਾਂ ਪੂੰਝੀਆਂ। ਪਹਿਲੀ ਵਾਰ ਤੋਰਨ ਆਏ ਇੱਕ-ਇੱਕ ਨੂੰ ਦਿਲ ਵਿੱਚ ਅਲਵਿਦਾ ਆਖੀ ਤੇ ਪਿੰਡ ਵੱਲ ਪਿੱਠ ਕਰਕੇ ਤੁਰ ਪਿਆ। ਮੈਂ ਕਈ ਵਾਰ ਪਿੱਛੇ ਮੁੜ ਕੇ ਦੇਖਿਆ, ਪਰ ਮਾਂ ਕਿਤੇ ਵੀ ਖਲੋਤੀ ਨਹੀਂ ਸੀ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।